ਹਿੰਦੀ ਦੀ ਚਾਦਰ ਸ੍ਰੀ ਗੁਰਤੇਗ ਬਹਾਦਰ ਸਾਹਿਬ ਜੀ ਦਾ ਅੱਜ ਸ਼ਹੀਦੀ ਦਿਹਾੜਾ ਉਹਨਾਂ ਦੇ ਜਨਮ ਸਥਾਨ ਗੁਰਦੁਆਰਾ ਸਾਹਿਬ ਗੁਰੂ ਕੇ ਮਹਿਲ ਵਿਖੇ ਸੰਗਤਾਂ ਵੱਲੋਂ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ ਇਸ ਮੌਕੇ ਸੰਗਤਾਂ ਵੱਡੀ ਗਿਣਤੀ 'ਚ ਨਤਮਸਤਕ ਹੋਣ ਪਹੁੰਚੀਆਂ ਇਸ ਮੌਕੇ ਤਕਤ ਸਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਆਪਣੇ ਧਰਮ ਲਈ ਹਰ ਕੋਈ ਕੁਰਬਾਨ ਹੁੰਦਾ ਹੈ ਪਰ ਦੂਸਰੇ ਧਰਮ ਲਈ ਕੁਰਬਾਨ ਹੋਣਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਹਿੱਸੇ ਆਇਆ ਤੇ ਉਹਨਾਂ ਵੱਲੋਂ ਔਰੰਗਜ਼ੇਬ ਦੇ ਇਸਲਾਮੀ ਮੁਲਕ ਬਣਾਉਣ ਦੇ ਚਾਲਦਿਆਂ ਧਰਮ ਪਰिवर्तन ਕਰਨ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਗਈ। ਜਿੱਥੇ ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਲੀਦਾਨ ਦਿਵਸ ਹੈ ਉੱਥੇ ਹੀ ਅੱਜ ਸ਼ਹੀਦ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦਾ ਵੀ ਸ਼ਹੀਦੀ ਦਿਨ ਹੈ ਅਤੇ ਸੰਗਤਾਂ ਵੱਲੋਂ ਇਸ ਦੇ ਸ਼ਹੀਦੀ ਦਿਹਾੜੇ ਨੂੰ ਮਿਲ ਜੁਲ ਕੇ ਮਨਾਇਆ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀਨ ਦੁਨੀਆ ਦੇ ਵਾਲੀ ਤਨ ਤਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਸ਼ਹੀਦੀ ਪੁਰਬ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹਾਦਤ ਸੰਸਾਰ ਦੇ ਅੰਦਰ ਲਾ ਮਿਸਾਲ ਬੇ ਮਿਸਾਲ ਸ਼ਹਾਦਤ ਹੈ। ਆਪਣੇ ਅਕੀਦੇ ਲਈ ਆਪਣੇ ਵਿਸ਼ਵਾਸ ਲਈ ਆਪਣੇ ਧਰਮ ਲਈ ਆਪਣੇ ਪਰਿਵਾਰ ਲਈ ਆਪਣੇ ਮੁਲਕ ਲਈ ਹਰ ਕੋਈ ਕੁਰਬਾਨ ਹੁੰਦਾ ਹੈ। ਔਰ ਕੁਰਬਾਨ ਹੁੰਦਾ ਹੈ। ਪਰ ਕਿਸੇ ਹੋਰ ਅਕੀਦੇ ਲਈ ਆਪਣੀ ਕੁਰਬਾਨੀ ਦੇਣੀ ਸ਼ਹਾਦਤ ਦੇਣੀ ਇਹ ਸੰਸਾਰ ਦੇ ਅੰਦਰ ਸਿਰਫ ਤੇ ਸਿਰਫ ਸਿਰਫ ਤੇ ਸਿਰਫ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਹੱਥੋਂ ਆਇਆ ਜਦੋਂ ਔਰੰਗਜ਼ੇਬ ਬਾਦਸ਼ਾਹ ਦਾ ਫਰਮਾਨ ਇਸ ਮਨੁੱਖ ਨੂੰ ਇੱਕ ਧਰਮੀ ਮੁਲਕ ਬਣਾਉਣ ਦਾ ਹੋਇਆ ਇਸਲਾਮੀ ਮੁਲਕ ਬਣਾਉਣ ਦਾ ਹੋਇਆ ਔਰ ਜਗਾ ਜਗਾ ਗੈਰ ਮੁਸਲਮਾਨਾ ਨੂੰ ਲਾਲਚ ਨਾਲ ਡਰ ਨਾਲ ੱਟਕੇ ਨਾਲ ਮੁਸਲਮਾਨ ਬਣਾਇਆ ਜਾਣ ਲੱਗਿਆ ਜ਼ਬਰੀ ਧਰਮ ਪਰਿਵਰਤਨ ਕਰਾਇਆ ਜਾਣ ਲੱਗਿਆ ਵੱਡੇ ਵੱਡੇ ਲਾਲਚਾਂ ਦੇ ਨਾਲ ਜ਼ਬਰੀ ਧਰਮ ਪਰਿਵਰਤਨ ਦੀ ਇੱਕ ਮਹਮ ਛੇੜੀ ਗਈ ਤਾਂ ਉਸ ਵਕਤ ਦੇ ਵਿੱਚ ਧੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਉਠਣਾ ਬਹੁਤ ਵੱਡੀ ਗੱਲ ਸੀ ਔਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਆਵਾਜ਼ ਮਾਰਨਾ ਹੋਕਾ ਦੇਣਾ ਤੇ ਜ਼ਬਰੀ ਧਰਮ ਪਰिवर्तन ਕਿਸੇ ਵੀ ਟੰਗ ਦੇ ਨਾਲ ਜਾਇਜ਼ ਨਹੀਂ ਹੈ ਇਹ ਬਹੁਤ ਵੱਡੀ ਗੱਲ ਸੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਕਸ਼ਮੀਰੀ ਪਨਤਾਂ ਦੀ ਫਰਿਆਦ ਸੁਣ ਕੇ ਉਹਨਾਂ ਨੂੰ ਇਹ ਦਲਾਸਾ ਦਿੱਤਾ ਕਿ ਜਾਓ ਕਿ ਹਿੰਦੁਸਤਾਨ ਦੇ ਬਾਦਸ਼ਾਹ ਨੂੰ ਕਹਿ ਦਿਓ ਕਿ ਸਮਸਤ ਹਿੰਦੂਆਂ ਦੇ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਜੇ ਤੁਸੀਂ ਉਹਨਾਂ ਨੂੰ ਇਸਲਾਮ ਦੇ ਵਿੱਚ ਲੈ ਆਉਣੇ ਤਾਂ ਸਾਰੇ ਹਿੰਦੂ ਜਿਹੜੇ ਨੇ ਉਹ ਮੁਸਲਮਾਨ ਬਣ ਜਾਣਗੇ ਜਿੱਦੂ ਜਾ ਕੇ ਕਸ਼ਮੀਰੀ ਪੰਡਤਾਂ ਦੇ ਡੈਪੂਟੇਸ਼ਨ ਨੇ ਔਰੰਗਜ਼ੇਬ ਨੂੰ ਵੀ ਕਿਹਾ ਤਾਂ ਉਹਨੂੰ ਲੱਗਿਆ ਕਿ ਸ਼ਾਇਦ ਇੱਕ ਵਿਅਕਤੀ ਨੂੰ ਮੁਸਲਮਾਨ ਬਣਾਉਣਾ ਕੋਈ ਔਖੀ ਗੱਲ ਨਹੀਂ ਹੈ ਪਰ ਉਹ ਭੁੱਲ ਗਿਆ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਕੋਈ ਵਿਅਕਤੀ ਨਹੀਂ ਉਹ ਅਕਾਲ ਪੁਰਖ ਪਰਮੇਸ਼ਵਰ ਦੇ ਸਰੂਪ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨੌਵੇਂ ਸਰੂਪ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਗ੍ਰਿਫਤਾਰੀ ਦਾ ਆਦੇਸ਼ ਹੋਇਆ ਗ੍ਰਿਫਤਾਰ ਕਰਕੇ ਉਹਨਾਂ ਨੂੰ ਦਿੱਲੀ ਲਿਜਾਇਆ ਗਿਆ ਔਰ ਦਿੱਲੀ ਦੇ ਵਿੱਚ ਉਹਨਾਂ ਦੀਆਂ ਅੱਖੀਆਂ ਦੇ ਸਾਹਮਣੇ ਉਹਨਾਂ ਦੇ ਪ੍ਰਾਣਾ ਤੋਂ ਪਿਆਰੇ ਸਿੱਖ ਭਾਈ ਸਾਹਿਬ ਭਾਈ ਮਤੀ ਦਾਸ ਜੀ ਨੂੰ ਭਾਈ ਸਾਹਿਬ ਭਾਈ ਸਾਤੀ ਦਾਸ ਜੀ ਨੂੰ ਭਾਈ ਸਾਹਿਬ ਭਾਈ ਦੇਵਾਲਾ ਜੀ ਨੂੰ ਸ਼ਹੀਦ ਕੀਤਾ ਗਿਆ ਆਰੇ ਨਾਲ ਚੀਰਿਆ ਗਿਆ ਰੋਹ ਦੇ ਵਿੱਚ ਉਬਾਲੇ ਗਏ ਡੇਗਾਂ ਦੇ ਵਿੱਚ ਉਬਾਲੇ ਗਏ ਅੱਜ ਦੇ ਦਿਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹਾਦਤ ਹੀ ਨਹੀਂ ਬਲਕਿ ਭਾਈ ਮਤੀ ਦਾਸ ਜੀ ਦੀ ਪਾਈਸਾ ਪਾਈਸਾ ਤੇ ਦਾਸ ਜੀ ਪਾਈਸਾ ਪਾਈ ਦੀ ਆਲਾ ਜਿਹਦੀ ਵੀ ਸ਼ਹਾਦਤ ਹੋਈ ਹੈ ਔਰ ਜਿੱਥੇ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹਾਦਤ ਨੂੰ ਨਮਨ ਕਰਦੇ ਹਾਂ ਪਤੇ ਪਾਈਸਾ ਪਾਈਸਾ ਤੇ ਦਾਸੀ ਪਾਈਸਾ ਪਾਈਮਤੀ ਦਾਸੀ ਪਾਈਸਾ ਪਾਈ ਬਿਆਲਾ ਜੀ ਦੀ ਸ਼ਹਾਦਤ ਨੂੰ ਵੀ ਸਤਿ ਸਤ ਪ੍ਰਣਾਮ ਕਰਦੇ ਆ ਨਮਨ ਕਰਦੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹਾਦਤ ਦੁਨੀਆ ਦੇ ਇਤਿਹਾਸ ਦਾ ਇੱਕ ਮਿਖੜਵਾ ਅੰਗ ਹੈ ਔਰ ਅੰਗ ਰਹੇਗੀ ਸਿੱਖ ਹਮੇਸ਼ਾ ਇਸ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਉਹਨਾਂ ਦੀ ਸ਼ਹਾਦਤ ਨੂੰ ਹਮੇਸ਼ਾ ਜਿਹੜਾ ਹੈ ਉਹ ਆਪਣੇ ਲਈ ਪ੍ਰੇਰਨਾ ਸਰੋਤ ਮੰਨਦੇ ਰਹਿਣਗੇ ਨਸੀਤਾਂ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਉਹਨਾਂ ਨੂੰ ਵੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਪੁਰਬ ਜਿਹੜਾ ਬੜੀ ਸ਼ਰਧਾ ਭਾਵ ਉਤਸ਼ਾਹ ਸਾਹਿਤ ਬੜੇ ਜ਼ੋਰ ਸ਼ੋਰ ਦੇ ਨਾਲ ਮਨਾਉਣਾ ਚਾਹੀਦਾ ਹੈ ਕਿਉਂਕਿ ਸਾਡੇ ਸਤਿਗੁਰੂ ਨੇ ਸਾਡਾ ਫਰਜ਼ ਹੈ ਅਸੀਂ ਉਹਨਾਂ ਦੀ ਸ਼ਹਾਦਤ ਦੇ ਦਿਨ ਉਹਨਾਂ ਦੀ ਸ਼ਹਾਦਤ ਨੂੰ ਉਹਨਾਂ ਦੀ ਸ਼ਖਸੀਅਤ ਨੂੰ ਉਹਨਾਂ ਦੀ ਮਹਾਨ ਪਵਿੱਤਰ ਬਾਣੀ ਜਿਹੜੀ ਮਹਾਨ ਉਪਦੇਸ਼ ਦਿੰਦੀ ਹੈ ਉਸ ਨੂੰ ਸਤਿ ਸਤ ਪ੍ਰਣਾਮ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾ ਸ਼ਹਾਜ ਜਸਪ੍ਰੀਤ ਸਿੰਘ ਖਾਸਾ ਜੀ ਹੈ ਮੈਂ ਬਸੋਤ ਦਾ ਨਿਵਾਸੀ ਆ ਮੈਂ ਗੁਰਕੇ ਮੈਲ ਤੀਪਨ ਹਰ ਇਤਵਾਰ ਸੇਵਾ ਤੇ ਆਂਦਾ ਵਾਂ ਤੀਪਨ ਔਰ ਰਾਤ ਨੂੰ ਤਿੰਨ ਪਹਿਰੇ ਸ਼ਾਂਤ ਸੇਵਾ ਦਰਵਾਸੇ ਕਰਦੇ ਆ ਇਹ ਇੱਥੇ ਸਥਾਨ ਜਿਹੜਾ ਹੈ ਇਹ ਸਭ ਤੋਂ ਪਹਿਲੇ ਗੁਰੂ ਨਾਨਕ ਪਾਸ਼ਾ ਨੇ ਜਦੋਂ ਅੰਮ੍ਰਿਤਸਰ ਨਗਰੀ ਸਾਇਸ਼ ਸਭ ਤੋਂ ਪਹਿਲੇ ਇਸ ਸਥਾਨ ਤੇ ਆਪਣਾ ਘਰ ਬਣਾ ਕੇ ਨਿਵਾਸ ਕੀਤਾ ਇੱਥੇ ਸ਼੍ਰੀ ਗੁਰੂ ਦੇ ਪਾਸੇ ਜਨਮ ਹੋਇਆ ਇੱਤੋਂ ਹੀ ਦਰਵਾਸੇ ਸਾਰੀ ਸੇਵਾ ਕਰਦੇ ਸੀ ਪਹਿਲਾਂ ਜ ਆ ਜਾ ਕੇ ਅੱਜ ਤੱਕ ਸ਼ੀਦੀ ਗੁਰੂ ਮਨਾਇਆ ਜਾ ਰਿਹਾ ਹੈ ਇਹ ਗੁਰੂ ਦੇ ਪਾਸੇ ਜਨਮ ਸਥਾਨ ਹੈ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਰਲ ਮਿਲ ਕੇ ਹਾਜ਼ਰੀਆਂ ਭਰੋ ਤੇ ਆ ਕੇ ਤੇ ਗੁਰਗੱਧੇ ਖੁਸ਼ੀਆਂ ਪ੍ਰਾਪਤ ਕਰੋ। ਕੀ ਅਰਦਾਸ ਬੇਨਤੀ ਕੀਤੀ ਇੱਥੇ ਆ ਕੇ। ਇੱਥੇ ਅਰਦਾਸ ਇਹ ਬੇਨਤੀ ਇਹੋ ਕੀਤੀ ਹੈ ਵੀ ਸਰਪੰਦੇ ਭਰੇ ਦੀ ਤਰੀਪਨ ਸਭ ਦਾ ਹੀ ਪਲਾਵੇ ਮਾਰ ਸਭ ਦਾ ਪਲਾ ਕਰੇ ਜੋ ਮਾਈ ਭਾਈ ਜੋ ਛੁਟਿਆ ਜੋ ਸੰਦਾ ਤੋਂ ਵਿਛੜਿਆ ਜੋ ਨਸ਼ੇ ਪਏ ਆ ਸਭ ਦਾ ਮਾਲ ਪਲਾ ਕਰੇ ਸਭ ਸੁਤੇ ਰਹੇ ਹੋਵੇ। ਜੀ ਭਾਈ ਦੁਰਜੀਤ ਆਪਣਾ ਨਾਮ ਕਰਕੇ ਕੀ ਕਹਿਣਾ ਚਾਹੁੰਦਾ ਜੀ ਗੁਰਪ੍ਰੀਤ ਬਾਦ ਦੇ ਅਸੀਂ ਜਰਮ। ਮੇਰਾ ਨਾਮ ਜੀ ਹਰਿੰਦਰ ਸੋਲ ਔਰ ਮੈਂ ਪਿਛੀ ਵਜੋਂ ਸੰਗੀਤਕਾਰ ਹਾਂ। ਔਰ ਅੱਜ ਅਸੀਂ ਗੁਰੂ ਕੇ ਮਹਿਲ ਗੁਰਦੁਆਰਾ ਸਾਹਿਬ ਅੱਤੇ ਦਰਸ਼ਨ ਕਰਨ ਆਏ ਹਾਂ ਕਿਉਂਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਔਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਪੁਰਬ ਉਹਦੇ ਸੰਬੰਧ ਵਿੱਚ ਨਤਮਸਤਕ ਹੋਣ ਆਏ ਆ ਔਰ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਕਿ ਛੋਟੇ ਸਾਹਿਬ ਜਦ ਸ਼ਹੀਦ ਹੋਏ ਸਨ ਬਾਦਾ ਗੁਜਰੀ ਜੀ ਸ਼ਹੀਦ ਹੋਏ ਸਨ ਉਹਨਾਂ ਸਾਰਿਆਂ ਨੂੰ ਅਸੀਂ ਨਮਨ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਕਿ ਸਭ ਸਰਬੱਤ ਦਾ ਭਲਾ ਹੋਵੇ ਇੱਥੇ ਆਇਓ ਕੀ ਅਰਦਾਸ ਬੇਨਤੀ ਕੀਤੀ ਹੈ ਕੀ ਕੀਤਾ ਤੇ ਅਗ ਮਥਾ ਟੇਕਿਆ ਦਾ ਸੇਵਾ ਕੀਤੀ ਦੇਖੋ ਜੀ ਅਸੀਂ ਇੱਥੇ ਤਕਰੀਬਨ ਹੀ ਹੁੰਨੇ ਆ ਗੁਰੂ ਕੇ ਮਹਿਲ ਗੁਰੂ ਸਾਹਿਬ ਦਾ ਘਰ ਹੈ ਔਰ ਇਹ ਅਰਦਾਸ ਬੇਨਤੀ ਸਰਬੱਤ ਦੇ ਭਲੇ ਦੀ ਅਰਦਾਸ ਮੰਗੀ ਹੈ ਕਿ ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਔਰ ਇਹ ਭਾਣਾ ਮੰਨਣ ਦਾ ਬਲ ਬਖਸ਼ੇ ਧੰਨਵਾਦ ਧਿਲਕ ਜੰਦੂ ਰਾਖਾ ਪ੍ਰਭ ਤਾਕਾ ਈਨੋ ਬਡ ਕਲੂ ਹਮ ਸਾਕਾ ਕਰਮੁ ਹੇਤ ਸਾਕਾ ਜਨ ਕੀਆ ਸੀਸ ਦਿਆ ਪਰ ਸਿਰ ਨਾ ਦਿਆ ਇੱਕ ਬਹਾਦਰ ਸਮਰਿਆ ਕਰਨੋਂ ਨਦਿਆ ਵੇਤਾਏ ਸਭ ਥਾਈ ਹੋਏ ਸਹਾਏ ਐਸੇ ਦਿਨ ਦਿਆਲ ਸਤਿਗੁਰੂ ਨਾਵੇਂ ਪਾਸਾ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਕਸ਼ਮੀਰੀ ਪੰਡਤਾਂ ਦੀ ਬਰਿਆਗ ਨੂੰ ਸੁਣ ਕੇ ਉਹਨਾਂ ਦੇ ਮਹਾਨ ਪਰਉਪਾਰ ਕਰਦਿਆਂ Hindu ਧਰਮ ਦੀ ਰੱਖਿਆ ਵਾਸਤੇ ਅੱਜ ਦੇ ਦਿਨ ਦਿੱਲੀ ਚਾਂਦਰੀ ਚੌਂਕ ਵਿਖੇ ਆਪਣੇ ਸੀਸ ਦਾ ਬਲੀਦਾਨ ਦੇ ਕੇ ਮਹਾਨ ਸਹਾਦ ਪ੍ਰਾਪਤ ਕੀਤੀ। ਦਿਨਾਂ ਸਤ ਗੁਰਾਂ ਦਾ ਸਹੀਦੀ ਗੁਰਪੁਰਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਬਿਆਨਕ ਸੰਗਤਾਂ ਦਾ ਸਹਿਯੋਗ ਨਾਲ ਗੁਰਦੁਆਰਾ ਗੁਰੂ ਕੇ ਮਹਿਲ ਸ੍ਰੀ ਅਮਰਤ ਸਾਹਿਬ ਵਿਖੇ ਬੜੀ ਸਰਧਾ ਅਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਇਸੇ ਸਬੰਧ ਵਿੱਚ ਪਰਸੋਂ ਵਾਲੇ ਰੋਜ ਤੋਂ ਸ੍ਰੀ ਅਖੰਡ ਪਾਤਸ਼ਾਹ ਆਰੰਭ ਕਰਵਾਏ ਸਨ ਜੋ ਅੱਜ ਭੋਗ ਪਾਏ ਗਏ ਉਪਰੰਤ ਸਬਦ ਕੁਰਬਾਨੀ ਦਾ ਕੀਰਤਨ ਹੋਇਆ ਉਪਰੰਤ ਹੁਕਮਨਾਵਾ ਹੋਇਆ ਹੁਣ ਆਸਾ ਦੀ ਵਾਰ ਤੇ ਭੋਗ ਤੋਂ ਉਪਰੰਤ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਆਏ ਮੁੱਖ ਬਾਖ ਦੀ ਕਥਾ ਵਿਚਾਰ ਹੋ ਰਹੀ ਹੈ ਬੇਅੰਤ ਸੰਗਤਾਂ ਇੱਥੇ ਗੁਰੂ ਘਰ ਦਰਸ਼ਨ ਕਰਕੇ ਸਵਾਵਾ ਕਰਕੇ ਤਨ ਮਨ ਤਾਂ ਸਵਾਵਾ ਕਰਕੇ ਬਹਾਲਾਹਾ ਪ੍ਰਾਪਤ ਕਰ ਰਹੀਆਂ ਹਨ ਸਾਰੀਆਂ ਸੰਗਤਾਂ ਗੁਰਦਰਾ ਗੁਰੂ ਕੇ ਮੈਲ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਬੜੀ ਸਦਾ ਭਾਵਨਾ ਨਾਲ ਮਹਾਰਾਜਾ ਸਹੀ ਦੀਪੁਰਪੁਰ ਵੀ ਮਨਾ ਰਹੀਆਂ ਹਨ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕਾ ਖਾਲਸਾ ਸਰੋਵਨੀ ਕਮੇਟੀ ਵੱਲੋਂ ਬਹੁਤ ਸਜੇ ਢਾਂਗ ਦੇ ਨਾਲ ਸਾਰੇ ਪ੍ਰਬੰਧ ਕੀਤੇ ਜਾ ਰਹੇ ਹਨ ਇਹ ਸਾਰੇ ਪ੍ਰਬੰਧ ਸਰੋਵਨੀ ਕਮੇਟੀ ਦੇ ਵਿਸ਼ੇ ਸੰਗਤਾਂ ਦੇ ਸਹਿਯੋਗ ਨਾਲ ਸਾਰੇ ਕੰਮ ਜਿਹੜਾ ਸਾਰੀਆਂ ਸਵਾਵਾਂ ਤਸੇ ਚੱਲ ਰਹੀਆਂ ਹਨ ਦਾ ਨਾਮ ਅਮਰਦਾਦ ਜੀ ਦਾ ਨਾਮ ਸੁਖਦੇਵ ਸਿੰਘ ਅਰਦਾਸੀਆ ਸਤਖੰਡ શ્રી ਹਰਮੰਦਰ ਸਾਹਿਬ ਵਾਇਗੁਰ ਜੀ ਖਾਲਸਾ ਵਾਇਗੁਰ ਜੀ ਕੀ ਫਤਿਹ